ਇਹਦੇ ਵਿੱਚ ਸਤਿ ਸ਼੍ਰੀ ਅਕਾਲ ਜੀ ਸਾਰੇ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਅੱਜ ਤੁਹਾਨੂੰ ਸਪੈਸ਼ਲ ਲੇਡੀਜ਼ ਵਾਸਤੇ ਵੀਡੀਓ ਆ, ਤੇ ਜਿਹੜੀਆਂ ਲੇਡੀਜ਼ ਲਈ ਕੰਮ ਕਰਨਾ ਔਖਾ ਲੱਗਦਾ, ਝਾੜੂ ਪੋਚਾ ਕਰਨਾ ਔਖਾ ਲੱਗਦਾ, ਉਹਨਾਂ ਵਾਸਤੇ ਸਪੈਸ਼ਲ ਇੱਕ ਇਹੋ ਜਿਹੀ ਚੀਜ਼ ਲੈ ਕੇ ਆਏ ਆ, ਇਹੋ ਜਿਹੀ ਵੀਡੀਓ ਲੈ ਕੇ ਆਏ ਆ ਕਿ ਤੁਹਾਡਾ ਝਾੜੂ ਪੋਚਾ ਲਗਾਉਣ ਦਾ ਕੰਮ ਆਸਾਨ ਹੋ ਜਾਊਗਾ। ਇੱਕ ਇਹੋ ਜਿਹਾ ਵੈਕਿਊਮ ਹੈਗਾ ਆ ਜਿਹਦੇ ਨਾਲ ਤੁਸੀਂ ਕੰਮ ਕਰੋਗੇ ਤੇ ਤੁਹਾਨੂੰ ਕੰਮ ਕਰਨ ਦੀ ਲੋੜ ਵੀ ਨਹੀਂ ਹੈਗੀ। ਤੁਸੀਂ ਉਹਨੂੰ ਲਾ ਦੇਣਾ ਵੈਕਿਊਮ ਨੂੰ ਤੇ ਉਹਦੇ ਨਾਲ ਤੁਹਾਨੂੰ ਲੇਡੀਜ਼ ਵਾਸਤੇ ਸਪੈਸ਼ਲ ਵਾ, ਤੇ ਉਹ ਵੈਕਿਊਮ ਲਗਾ ਲਓ। ਤੇ ਜਿਨ੍ਹਾਂ ਨੂੰ ਕੰਮ ਵਾਲੀਆਂ ਨਹੀਂ ਮਿਲਦੀਆਂ ਹੈਗੀਆਂ ਜਾਂ ਕੰਮ ਵਾਲੀਆਂ ਖਰਾਬ ਕਰਦੀਆਂ ਆ, ਕੰਮ ਨਹੀਂ ਕਰਦੀਆਂ ਚੰਗੀ ਤਰ੍ਹਾਂ ਨਾ, ਤੇ ਉਹ ਵੈਕਿਊਮ ਇਹੋ ਜਿਹੀ ਚੀਜ਼ ਵਾ ਜਿਹਦੇ ਤੋਂ ਤੁਸੀਂ ਲਗਾਓਗੇ ਤੇ ਤੁਸੀਂ ਬੈੱਡ ਦੇ ਨੀਚੇ ਤੱਕ, ਸੋਫਿਆਂ ਦੇ ਨੀਚੇ ਤੱਕ ਵੀ ਕੂੜਾ ਸਾਫ਼ ਕਰਦਾ ਆ, ਸਫਾਈ ਕਰਦਾ। ਇਹੋ ਜਿਹੇ ਇੱਕ ਤੁਹਾਨੂੰ ਚੀਜ਼ ਦਿਖਾਵਾਂਗੇ, ਵੈਕਿਊਮ ਦਿਖਾਵਾਂਗੇ, ਜਿਹਦੇ ਵਿੱਚ ਤੁਹਾਨੂੰ ਬਹੁਤ ਹੀ ਆਸਾਨ ਹੋ ਜਾਊਗਾ ਕੰਮ ਕਰਨਾ ਘਰ ਦਾ, ਝਾੜੂ ਪੋਚਾ ਕਰਨਾ। ਸਪੈਸ਼ਲ ਲੇਡੀਜ਼ ਵਾਸਤੇ ਆ। ਜਿੱਦਾਂ ਸਾਡੇ ਕੋਲ ਨਹੀਂ ਹੁੰਦਾ ਹੈਗਾ, ਕਿਸੇ ਕੋਲ ਬੈਕ ਪੇਨ ਹੁੰਦੀ ਆ ਤਾਂ ਸਾਡੇ ਕੋਲ ਨੀਚੇ ਨੂੰ ਨਹੀਂ ਝੁਕਿਆ ਜਾਂਦਾ ਹੈਗਾ, ਬੈੱਡ ਦੇ ਨੀਚੇ ਨਹੀਂ ਝੁਕਿਆ ਜਾਂਦਾ ਹੈਗਾ, ਨਹੀਂ ਪੋਚਾ ਲਗਾਇਆ ਜਾਂਦਾ ਹੈਗਾ। ਚਾਹੇ ਸਾਡੇ ਕੋਲ ਡੰਡੇ ਵਾਲਾ ਵੀ ਪੋਚਾ ਹੁੰਦਾ, ਉਹ ਵੀ ਫਿਰ ਵੀ ਝੁੱਕ ਕੇ ਲੱਗਦਾ ਹੈ ਪੋਚਾ। ਇਹੋ ਜਿਹੀ ਚੀਜ਼ ਲਿਆਏ ਹਾਂ ਜਿਹਦੇ 'ਤੇ ਸਾਨੂੰ ਆਸਾਨ ਹੋ ਜਾਊਗਾ। ਇਹੋ ਜਿਹੀ ਮਸ਼ੀਨਰੀ ਆ ਜਿਹਨੂੰ ਅਸੀਂ ਚਾਰਜਿੰਗ, ਉਹ ਚਾਰਜਿੰਗ ਹੁੰਦੀ ਹੈ, ਚਾਰਜਿੰਗ ਕਰਕੇ ਉਹਨੂੰ ਅਸੀਂ ਟਾਈਮਿੰਗ ਲਾ ਦੇਣੀ ਆ ਉੱਤੇ, ਇੱਕ ਮੈਪ 'ਤੇ ਉਹ ਚੀਜ਼ ਚੱਲਣ ਵਾਲੀ ਆ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ, ਹੈ ਨਾ। ਤੇ ਇਹ ਇੱਕ ਇਹੋ ਜਿਹੀ ਪ੍ਰੋਡਕਟ ਵਾ, ਮਸ਼ੀਨਰੀ ਆ, ਜਿਹੜੀ ਤੁਸੀਂ ਪਹਿਲਾਂ ਚਾਰਜਿੰਗ ਕਰ ਲੈਣੀ ਆ। ਚਾਰਜਿੰਗ ਕਰਨ ਤੋਂ ਬਾਅਦ ਫੁੱਲ ਚਾਰਜਿੰਗ 100% ਕਰ ਲਓ ਤੇ ਫਿਰ ਇਹਨੂੰ ਇਸਤੇਮਾਲ ਕਰੋ ਘਰ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਕਈਆਂ ਦੇ ਲੇਡੀਜ਼ ਦੇ ਬਹੁਤ ਬੈਕ ਪੇਨ ਰਹਿੰਦੀ ਆ, ਕੰਮ ਹੁੰਦਾ ਨਹੀਂ ਹੈਗਾ, ਹੈ ਨਾ, ਨਹੀਂ ਕੰਮ ਕਰਿਆ ਜਾਂਦਾ। ਚਾਹੇ ਅਸੀਂ, ਹੈ ਨਾ, ਮੋਪ ਲੈ ਲੈਂਦੇ ਹਾਂ, ਮੋਪ ਡੰਡੇ ਵਾਲਾ ਮੋਪ ਅੱਜ ਕੱਲ੍ਹ ਚੱਲਦੇ ਆ, ਉਹ ਵੀ ਲੈ ਲੈਂਦੇ। ਉਹ ਵੀ ਫਿਰ ਵੀ ਤੁਸੀਂ ਜਿੱਦਾਂ ਬੈੱਡ ਥੱਲੇ ਸਫਾਈ ਕਰਨੀ ਆ, ਸੋਫਿਆਂ ਥੱਲੇ ਉਹਦੇ ਸਫਾਈ ਮੋਪ ਫੇਰਨਾ ਆ ਤੇ ਉਹਦੇ ਵਿੱਚ ਤੁਹਾਨੂੰ ਤਕਲੀਫ ਹੁੰਦੀ ਆ, ਬੈਕ ਪੇਨ ਹੋਵੇ ਤੇ ਸਾਨੂੰ ਤਕਲੀਫ ਤਾਂ ਹੁੰਦੀ ਆ ਨਾ। ਫਿਰ ਨਹੀਂ ਵੀ ਡੰਡੇ ਵਾਲੇ ਮੋਪ ਨਾਲ ਵੀ ਸਾਡੇ ਕੋਲ ਪੋਚਾ ਨਹੀਂ ਲੱਗਦਾ ਹੈਗਾ ਤੇ ਉਹਨਾਂ ਵਾਸਤੇ ਫਿਰ ਉਹ ਲੇਡੀਜ਼ ਲੱਭਦੀਆਂ ਕੰਮ ਵਾਲੀਆਂ ਨਾ। ਫਿਰ ਤੁਹਾਨੂੰ ਪਤਾ ਕਿ ਕੰਮ ਵਾਲੀਆਂ ਮਿਲਦੀਆਂ ਨਹੀਂ, ਉਹਨਾਂ ਦੇ ਨਖਰੇ ਹੁੰਦੇ ਆ, ਕਈਆਂ ਦੇ ਬਹੁਤ ਨਖਰੇ ਕਰਦੇ ਆ, ਕਈਆਂ ਪੈਸੇ ਜ਼ਿਆਦਾ ਮੰਗਦੇ ਆ ਨਾ। ਇਹ ਇੱਕ ਇਹੋ ਜਿਹਾ ਪ੍ਰੋਡਕਟ ਵਾ ਜਿਹੜਾ ਤੁਸੀਂ ਘਰ ਵਿੱਚ ਇਸਤੇਮਾਲ ਕਰਕੇ ਤੁਹਾਨੂੰ ਬਹੁਤ ਹੀ ਆਸਾਨ ਹੋ ਜਾਊਗਾ। ਇਹਨੂੰ ਸਿਰਫ ਅਸੀਂ ਮਤਲਬ ਕਿ ਮੈਪ 'ਤੇ ਲਗਾ ਦੇਣਾ। ਕੋਈ ਵੀ ਜਿਸ ਕੰਪਨੀ ਦਾ ਅਸੀਂ ਲੈਂਦੇ ਹਾਂ, ਉਸ ਕੰਪਨੀ ਦਾ ਇੱਕ ਐਪ ਹੁੰਦੀ ਆ, ਉਹ ਐਪ ਅਸੀਂ ਭਰ ਲੈਣੀ ਆ। ਐਪ ਭਰਨ ਤੋਂ ਬਾਅਦ ਅਸੀਂ ਉਹਨੂੰ ਮੋਬਾਇਲ ਨਾਲ ਅਟੈਚ ਕਰ ਲੈਣਾ। ਇਹ ਸਿਰਫ ਜਿਸ ਵੇਲੇ ਅਸੀਂ ਝਾੜੂ ਪੋਚਾ ਲਗਾਉਣਾ, ਇਹ ਨੈੱਟ 'ਤੇ ਚੱਲਣਾ ਆ, ਕਿਉਂਕਿ ਉਹ ਮੈਪ ਜਿਹੜਾ ਲਗਾਉਣਾ ਆ, ਇਹ ਸਾਰਾ ਦੱਸੀ ਜਾਣਾ ਮੈਪ ਨੇ। ਇੱਥੇ ਅੱਗੇ ਤੁਹਾਨੂੰ ਵੀਡੀਓ ਸਾਰਾ ਹੀ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਜਿਹੜਾ ਹੈਗਾ ਆ ਮੋਪ ਆ, ਇਹ ਝਾੜੂ ਡਸਟਰ ਦਾ ਵੀ ਕੰਮ ਕਰਦਾ, ਮੋਪ ਦਾ ਵੀ ਕੰਮ ਕਰਦਾ ਆ। ਇਹ ਪਹਿਲਾਂ ਤੁਸੀਂ ਇਕੱਠਾ ਨਹੀਂ ਲਗਾਉਣਾ ਹੈਗਾ, ਪਹਿਲਾਂ ਤੁਸੀਂ ਡਸਟ ਦਾ ਕੰਮ ਕਰ ਲੈਣਾ। ਜੋ ਫਰਸ਼ 'ਤੇ ਡਸਟ ਹੁੰਦੀ ਆ, ਇੰਨੀ ਇੰਨੀ ਡਸਟ ਚੱਕ ਦਿੰਦਾ ਇਹੋ। ਇਹ ਵੀ ਸਾਰਾ ਵੀਡੀਓ ਨਾਲ ਬਣੇ ਰਹੀਓ ਐਂਡ ਤੱਕ, ਤੁਹਾਨੂੰ ਸਾਰਾ ਹੀ ਦਿਖਾਵਾਂਗੇ। ਇਹਦੇ ਵਿੱਚ ਤੁਸੀਂ ਦੇਖੋ, ਇਹ ਕੋਨੇ ਕੋਨੇ 'ਚ ਜਾ ਕੇ, ਜਿੱਦਾਂ ਹੁਣ ਕੰਮ ਵਾਲੀਆਂ ਤੁਹਾਨੂੰ ਪਤਾ ਲਾਈਆਂ ਹੋਣ ਤਾਂ ਕੰਮ ਵਾਲੀਆਂ ਵੀ ਇੰਨਾ ਤੇ ਕੰਮ ਵਾਲੀਆਂ ਵੀ ਨਹੀਂ ਕੰਮ ਵਧੀਆ ਕਰਦੀਆਂ ਜਿੱਦਾਂ ਇਹ ਕਰ ਰਿਹਾ ਮੋਪ ਹੈ ਨਾ, ਆਪਣਾ ਕੰਮ ਕਰ ਰਿਹਾ। ਇੱਕ ਪ੍ਰੋਡਕਟ ਵਾ, ਬਹੁਤ ਵਧੀਆ ਵੈਕਿਊਮ ਆ, ਜਿਹੜਾ ਘਰ ਦੀ ਸਫਾਈ ਕਰਦਾ, ਝਾੜੂ ਪੋਚੇ ਦਾ ਕੰਮ ਕਰਦਾ ਆ। ਤੁਸੀਂ ਇਹਨੂੰ ਇੱਕ ਘੰਟੇ 'ਚ ਤੁਹਾਡੇ ਘਰ ਦੀ ਜੋ ਵੀ ਤੁਹਾਡੇ ਘਰ ਦਾ ਮੈਪ ਆ। ਹਾਂ, ਇੱਕ ਗੱਲ ਹੈਗੀ ਆ, ਇਹ ਫਰਸ਼ 'ਤੇ ਨਹੀਂ ਚੱਲਣਾ ਹੈਗਾ, ਇਹ ਸਿਰਫ ਟਾਇਲ ਔਰ ਮਾਰਬਲ 'ਤੇ ਚੱਲਦਾ ਆ ਅਤੇ ਫਰਸ਼ 'ਤੇ ਨਹੀਂ ਚੱਲਣਾ। ਹਾਂ, ਦੂਜੀ ਗੱਲ ਹੋਰ ਵਾ ਕਿ ਜਿੱਦਾਂ ਦੇਖੋ ਅਸੀਂ ਮੂਹਰੇ ਪੈਰ ਕਰ ਰਹੇ ਹਾਂ, ਇਹ ਜਿੱਥੇ ਮਤਲਬ ਕਿ ਤੰਗ ਵਾ, ਵਿੱਚ ਅੰਦਰ ਤੱਕ ਨਹੀਂ ਸਫਾਈ ਕਰ ਸਕਦਾ, ਇਹ ਉੱਚਾ ਚਾਹੀਦਾ। ਇਹਦੇ ਉੱਪਰ ਇੱਕ ਉੱਪਰ ਨੂੰ ਥੋੜ੍ਹਾ ਜਿਹਾ ਹੈਗਾ ਉੱਪਰ, ਇਹ ਮਤਲਬ ਕਿ ਜਿੱਥੇ ਵੀ ਥੱਲੇ ਬੈੱਡ 'ਤੇ ਆ, ਤੁਸੀਂ ਬੈੱਡ 'ਤੇ ਪਾਵੇ ਉੱਚੇ ਹੋਏ ਹੋਣੇ ਚਾਹੀਦੇ। ਕੋਈ ਵੀ ਪ੍ਰੋਡਕਟ, ਕੋਈ ਵੀ ਤੁਸੀਂ ਸਮਾਨ ਪਿਆ ਜਾਂ ਕੁਰਸੀਆਂ ਪਈਆਂ ਇੱਦਾਂ ਦਾ ਲਟਰਮ ਪੁਟਰਮ ਚੱਕ ਦਿਓ, ਥੱਲੇ ਕੁਛ ਵੀ ਪਿਆ ਨਹੀਂ ਹੋਣਾ ਚਾਹੀਦਾ। ਤੁਸੀਂ ਇਹਨੂੰ ਲਾ ਕੇ ਛੱਡ ਦੇਣਾ ਹੈ। ਜਿੱਦਾਂ ਕਿ ਹੁਣ ਚਲੋ ਸੋਫੇ ਹੁੰਦੇ ਹੀ ਆ, ਇਹ ਹੋਣਾ ਚਾਹੀਦਾ ਕਿ ਸੋਫਿਆਂ ਥੱਲੇ ਤੱਕ ਇਹ ਵੜ ਸਕਦਾ ਆ, ਨਹੀਂ ਤਾਂ ਉਹਦੇ ਥੱਲੇ ਤੁਸੀਂ ਛੋਟੇ ਛੋਟੇ ਚੋਰਸ ਚੋਰਸ ਨਾ ਲੱਕੜੀ ਦੇ ਚੋਰਸ ਚੋਰਸ ਲੈ ਕੇ ਕਿਤੇ ਵੀ ਹੈ ਨਾ ਉਹ ਲਗਾ ਸਕਦੇ ਆ ਕਿ ਇਹ ਸਾਰਾ ਹੀ ਥੱਲੇ ਤੱਕ। ਇਹ ਦੇਖੋ, ਮੈਪ ਦਿਖਾ ਰਹੇ ਆ ਤੁਹਾਨੂੰ। ਇਹਦੇ ਵਿੱਚ ਕੀ ਆ, ਮੈਪ ਜਿਹੜਾ ਦਿਖਾਇਆ ਤੁਹਾਨੂੰ ਪਿੱਛੇ, ਇਹਦੇ ਵਿੱਚ ਵਾ ਕਿ ਜਿੱਦਾਂ ਜਿੱਦਾਂ ਇਹਨੇ ਘੁੰਮਣਾ ਹੈ ਤੇ ਮੈਪ ਨੇ ਉੱਦਾਂ ਉੱਦਾਂ ਦਿਖਾਈ ਜਾਣਾ ਕਿ ਇੱਦਾਂ ਘੁੰਮਦਾ ਪਿਆ ਹੈ, ਠੀਕ ਆ ਨਾ, ਸਫਾਈ ਹੋਈ ਜਾਂਦੀ ਆ। ਤੇ ਇੱਕ ਗੱਲ ਹੋਰ ਕਲੀਅਰ ਕਰਦਾ ਨੇ, ਇੱਥੇ ਦੇਖੋ ਮੈਪ 'ਚ ਦੇਖੋ ਤੁਸੀਂ, ਜਿੱਦਾਂ ਜਿੱਦਾਂ ਘੁੰਮਦਾ ਆ ਮੈਪ 'ਚ ਉੱਦਾਂ ਹੀ ਇਹ ਦੇਖੋ ਦੱਸਦਾ ਪਿਆ ਆ। ਇਹ ਸਾਰੇ ਘਰ ਦਾ ਮੈਪ ਚੱਕ ਲੈਂਦਾ। ਜਿਸ ਵੇਲੇ ਅਸੀਂ ਇਹਨੂੰ ਮਤਲਬ ਕਿ ਮੈਪ 'ਤੇ ਲਗਾਉਣਾ, ਇਹਨੇ ਸਾਰਾ ਘਰ ਦਾ ਮੈਪ ਚੱਕ ਲੈਣਾ, ਕਿੱਥੇ ਕਿੱਥੇ ਇਹਨੇ ਘੁੰਮਣਾ ਆ। ਉਹ ਅਸੀਂ ਮਤਲਬ ਕਿ ਪੂਰਾ ਕਰ ਲੈਣਾ ਇਹਨੂੰ ਕਿ ਹਾਂ ਵੀ ਕਿੱਥੇ ਕਿੱਥੇ ਇਹਨੇ ਲਗਾਉਣਾ। ਜੇ ਤੁਸੀਂ ਕਮਰਾ ਕੋਈ ਛੱਡਣਾ ਹੈ ਤਾਂ ਦੁਬਾਰਾ ਤੁਹਾਨੂੰ ਇਹਦੀ ਮੈਪ ਦੀ ਕਰਨੀ ਪਊਗੀ ਅਤੇ ਫਿਰ ਤੁਸੀਂ ਉਹਨੂੰ ਲਗਾ ਸਕਦੇ ਆ। ਇਹਨੇ ਦੇਖੋ ਕੋਨੇ ਕੋਨੇ ਤੱਕ ਸਾਰਾ ਹੀ ਡਸਟ ਚੱਕਦਾ। ਲਾਸਟ 'ਚ ਤੁਹਾਨੂੰ ਡਸਟ ਵੀ ਦੱਸਾਂਗੇ ਕਿੱਦਾਂ ਡਸਟ ਚੱਕਦਾ ਹੈ, ਹੈ ਨਾ।
ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੀਓ, ਵੀਡੀਓ ਨੂੰ ਫੁੱਲ ਦੇਖਿਓ, ਕਿਉਂਕਿ ਥੋੜ੍ਹੀ ਵੀਡੀਓ ਹੈਗੀ ਆ ਲੰਬੀ, ਫਿਰ ਵੀ ਇਹਦੇ ਵਿੱਚ ਕੁਛ ਪਾਰਟ ਮੈਂ ਕੱਟ ਕੇ ਪਾਏ ਆ, ਹੈ ਨਾ। ਅਤੇ ਇਹ ਸਿਰਫ ਇਹ ਦਿਖਾਇਆ ਤੁਹਾਨੂੰ ਗਿਆ ਹੈ ਕਿ ਹਾਂ, ਇਹ ਇੱਕਦਮ ਜਿਸ ਤਰ੍ਹਾਂ ਅਸੀਂ ਕੋਈ ਕੰਮ ਵਾਲੀਆਂ ਲਾਉਂਦੇ ਹਾਂ, ਉਹ ਕੰਮ ਵਾਲੀਆਂ ਤੁਹਾਨੂੰ ਪਤਾ ਕਿ ਨੀਚੇ ਤੱਕ ਬੈੱਡ ਤੱਕ ਸਫਾਈ ਨਹੀਂ ਕਰਦੀਆਂ, ਪੋਚਾ ਨਹੀਂ ਦਿੰਦੀਆਂ ਹੈਗੀਆਂ। ਅਸੀਂ ਬੋਲਦੇ ਥੱਕ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਇਸ ਚੀਜ਼ਾਂ ਤੋਂ ਨਾ ਕਿ ਹਾਂ ਬਈ ਉਹ ਡਸਟ ਨਹੀਂ ਚੱਜ ਨਾਲ ਚੱਕਦੀਆਂ, ਕੰਮ ਨਹੀਂ ਕਰਦੀਆਂ ਚੰਗੀ ਤਰ੍ਹਾਂ, ਮੋਪ ਨਹੀਂ ਲਗਾਉਂਦੀਆਂ ਪਈਆਂ, ਪੋਚਾ ਨਹੀਂ ਸਹੀ ਤਰ੍ਹਾਂ ਲਗਾਉਂਦੀਆਂ ਪਈਆਂ।
ਅੱਛਾ, ਆਪਣੇ ਆਪ ਲੱਗ ਜਾਣਾ।
ਇਹ ਤੁਸੀਂ ਜੇ ਪਾਵੇ ਦੇ ਦੁਆਲੇ ਆ ਨਾ, ਇਹਨੇ ਪਾਵੇ ਦੇ ਦੁਆਲੇ ਦੁਆਲੇ ਸਾਰਾ ਘੁੰਮ ਕੇ ਡਸਟ ਚੱਕਣੀ ਆ। ਇਹੋ ਜਿਹੇ ਪ੍ਰੋਡਕਟ ਹੈ ਨਾ ਜਿਹੜਾ ਆ ਨਾ, ਅਤੇ ਬਹੁਤ ਵਧੀਆ, ਇੱਕ ਵਾਰੀ ਜ਼ਰੂਰ ਘਰ 'ਚ ਲਿਆਓ, ਐਮਾਜ਼ੋਨ ਤੋਂ ਮਿਲਦਾ ਹੈ ਇਹੋ।
ਹਾਂ, ਲਿਕਵਿਡ ਹੀ ਪੈਣੀ ਇਹਦੇ ਵਿੱਚ ਸਮਾਨ ਤੇ।
ਇਹਦਾ ਜਿਹੜਾ ਲਿੰਕ ਵਾ ਨਾ, ਲਿੰਕ ਵਾ ਅਸੀਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦੇਵਾਂਗੇ, ਉੱਥੋਂ ਤੁਸੀਂ ਬਾਏ ਕਰ ਸਕਦੇ ਹੋ ਇਹਦਾ ਲਿੰਕ ਔਨ ਕਰਕੇ। ਅਤੇ ਤੁਸੀਂ ਜੇ ਮੰਗਵਾਉਣਾ ਚਾਹੁੰਦੇ ਹੋਵੇ, ਕੁਛ ਕੀਮਤ ਨਹੀਂ ਹੈਗੀ, ਐਵੇਂ ਮਾਮੂਲੀ ਆ। ਤੁਹਾਨੂੰ ਪਤਾ ਕਿ ਜੇ ਅਸੀਂ ਕੰਮ ਵਾਲੀ ਲਾਉਂਦੇ ਹਾਂ ਕੋਈ ਵੀ, ਤਾਂ ਇੱਕ ਸਾਲ ਦੇ ਇੱਕ ਮਹੀਨੇ 'ਚ 2, 3, 4 ਹਜ਼ਾਰ ਲੈਂਦੀਆਂ ਲੈਂਦੀਆਂ, ਅਤੇ ਇਹ ਤਾਂ ਕੁਛ ਵੀ ਨਹੀਂ ਹੈਗਾ, ਸਿਰਫ 10-12 ਹਜ਼ਾਰ ਦਾ ਪ੍ਰੋਡਕਟ ਵਾ ਅਤੇ ਤੁਸੀਂ ਮੰਗਵਾ ਸਕਦੇ ਆ, ਜ਼ਰੂਰ ਮੰਗਵਾਓ, ਲੇਡੀਜ਼ ਵਾਸਤੇ ਸਪੈਸ਼ਲ ਇਹੋ। ਅਤੇ ਇਹ ਮੈਪ 'ਤੇ ਤੁਸੀਂ ਲਗਾ ਕੇ ਤੁਸੀਂ ਆਪਣਾ, ਤੁਸੀਂ ਸਵੇਰੇ ਭਾਵੇਂ ਲਗਾ ਕੇ ਇਹਨੂੰ ਛੱਡ ਦਿਓ, ਆਪਣਾ ਬੈੱਡ 'ਤੇ ਬਹਿ ਜਾਓ, ਘੁੰਮੋ ਨਾ ਮੂਹਰੇ ਇਹਦੇ, ਅਤੇ ਇਹਦੇ ਬੈੱਡ 'ਤੇ ਬਹਿ ਜਾਓ। ਹਾਂ, ਇਹ ਆ ਕਿ ਇਹ ਬਹੁਤਾ ਨੀਚੇ ਜਿਹੜਾ ਆ ਕਿ ਜਿੱਥੇ ਫਸਣ ਵਾਲੀ ਜਗ੍ਹਾ ਹੋਵੇ, ਨਹੀਂ ਨਿਕਲਿਆ ਜਾਵੇ, ਚਾਹੇ ਸੋਫੇ ਆ ਚਾਹੇ ਬੈੱਡ 'ਤੇ ਆ, ਉਹ ਜਗ੍ਹਾ ਥੋੜ੍ਹੀ ਜਿਹੀ ਉੱਚੀ ਕਰ ਲਓ ਕਿ ਇਹ ਪੂਰਾ ਆਸਾਨੀ ਨਾਲ ਨੀਚੇ ਤੱਕ ਜਾ ਕੇ ਸੋਫਿਆਂ ਦੇ ਬੈੱਡ 'ਤੇ ਸਫਾਈ ਕਰ ਸਕੇ।
ਥੱਲੇ ਵੜ ਨਹੀਂ ਸਕਦਾ। ਅੱਛਾ, ਉੱਪਰ ਲਾਓ, ਫਸ ਜਾਣਾ।
ਇਹੋ ਜਿਹਾ ਕੰਮ, ਇਹੋ ਜਿਹਾ ਮਤਲਬ ਕਿ ਆਪਣਾ ਜਿਹੜੇ ਫਰਨੀਚਰ ਆ ਇਹੋ ਜਿਹਾ ਰੱਖੋ ਕਿ ਹਾਂ ਵੀ ਇਹ ਥੱਲੇ ਤੱਕ ਘੁੰਮ ਸਕੇ। ਹਾਂ, ਅਤੇ ਬਾਕੀ ਇੱਕ ਹੋਰ ਚੀਜ਼ ਗਾਹਾਂ ਵੀ ਦੱਸਾਂਗੇ ਤੁਹਾਨੂੰ, ਉਹ ਵੀ ਤੁਸੀਂ ਧਿਆਨ ਰੱਖਿਓ। ਅਤੇ ਜਿਸ ਤਰ੍ਹਾਂ ਇਹ ਮੰਜਾ ਪਿਆ ਹੈ, ਤੁਸੀਂ ਮੰਜਾ ਵੀ ਹੈ ਨਾ ਮਤਲਬ ਕਿ ਬੈੱਡ 'ਤੇ ਕਿਤੇ ਪਾਸੇ ਇੱਕ ਪਾਸੇ ਖੜ੍ਹਾ ਕਰ ਦੇਣਾ ਚੰਗੀ ਤਰ੍ਹਾਂ ਕਿ ਇਹਨੂੰ ਬਿਲਕੁਲ ਫਿਨਿਸ਼ ਚਾਹੀਦਾ, ਆਲੇ ਦੁਆਲੇ ਕੁਛ ਨਹੀਂ ਹੋਣਾ ਚਾਹੀਦਾ ਹੈਗਾ, ਸਮਾਨ ਨਾ ਖਿਲਰਿਆ ਹੋਵੇ। ਤੁਸੀਂ ਸਮਾਨ ਚੱਕ ਲਓ ਨਿੱਕਾ ਮੋਟਾ, ਇਹਨੂੰ ਲਗਾ ਦਿਓ ਤੁਸੀਂ। ਇਹ ਲੋਬੀ ਵਿੱਚ ਲਗਾਇਆ ਹੋਇਆ ਆ, ਲੋਬੀ ਵਿੱਚ ਫਿਰ ਵੀ ਇਹਨੇ 20, 40, 20 ਕੁ ਮਿੰਟ ਇਹ ਲੈ ਗਿਆ ਸੀ ਇੱਕ ਲੋਬੀ ਸਾਫ਼ ਕਰਨ ਨੂੰ, ਠੀਕ ਹੈ ਨਾ। ਫਿਰ ਇਹਨੇ ਦੇਖ ਲਓ ਮਤਲਬ ਕਿ ਜਿਸ ਵੇਲੇ ਇਹਨੇ ਸਫਾਈ, ਚਾਹੇ ਤੁਸੀਂ ਇਹ ਲੋਬੀ 'ਚ ਲਗਾਇਆ, ਸਫਾਈ ਕਰ ਦਿੱਤੀ ਇਹਨੇ। ਇਹਨੇ ਸਫਾਈ ਕਰਨ ਤੋਂ ਬਾਅਦ ਆਪਣੇ ਪੂਰਾ ਜਾ ਕੇ ਚਾਰਜਿੰਗ 'ਤੇ ਲੱਗ ਜਾਣਾ ਆ। ਇਹਦੇ ਵਿੱਚ ਸੈਂਸਰ ਹੁੰਦੇ ਚਾਰਜਿੰਗ 'ਤੇ। ਇਹਨੇ ਪਹਿਲਾਂ ਦੇਖੋ ਆਪਣੀ ਜਗ੍ਹਾ ਬਣਾਉਂਦਾ ਪਿਆ, ਕਿੱਧਰ ਨੂੰ ਜਾ ਕੇ ਲੱਗਣਾ ਆ, ਇਹਨੇ ਜਾ ਕੇ ਚਾਰਜਿੰਗ ਲੱਗ ਜਾਣਾ ਹੈ। ਇਹ ਤੁਹਾਨੂੰ ਦਿਖਾਇਆ ਸਾਰਾ। ਜ਼ਰੂਰ ਵੀਡੀਓ ਲੰਬੀ ਹੋ ਜੂਗੀ, ਪਰ ਵੀਡੀਓ ਨੂੰ ਪੂਰਾ ਇੰਜੋਏ ਕਰਿਓ। ਅਤੇ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇੱਦਾਂ ਦਾ ਇੱਕ ਵੈਕਿਊਮ ਜਿਹੜਾ ਆ, ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਆਪਣੇ ਇੱਧਰ ਸਾਡੇ ਏਰੀਏ 'ਚ ਆਇਆ ਹੋਊਗਾ, ਅਤੇ ਇਹ ਮਿਲਦਾ ਸਿਰਫ ਐਮਾਜ਼ੋਨ ਤੋਂ। ਅਤੇ ਜ਼ਰੂਰ ਇਸ ਪ੍ਰੋਡਕਟ ਨੂੰ ਤੁਸੀਂ ਬਾਏ ਕਰ ਸਕਦੇ ਆ। ਬਾਕੀ ਇੱਕ ਚੀਜ਼ ਦੇਖੋ,
ਸਾਡੇ ਘਰ ਦੇ ਵਿੱਚ ਜਿੱਦਾਂ ਇੱਦਾਂ ਹੈ ਨਾ, ਟੱਕ ਵਾਲੀਆਂ ਨਹੀਂ ਹੋਣੀਆਂ ਚਾਹੀਦੀਆਂ। ਫਿਰ ਇਹਨੂੰ ਜੇ ਇੱਕਦਮ ਪਲੇਨ ਹੋਊਗਾ ਸਾਡਾ ਸਾਰਾ ਹੀ, ਜੇ ਕਮਰੇ 'ਚ ਇੱਦਾਂ ਟੱਕ ਨਾ ਹੋਣਗੇ ਤਾਂ ਇਹਨੂੰ ਉਤਰਨ 'ਚ ਆਸਾਨੀ ਹੋਊਗੀ, ਨਹੀਂ ਤਾਂ ਤੁਸੀਂ ਇਹਨੂੰ ਚੱਕ ਕੇ ਨੀਚੇ ਰੱਖੋਗੇ, ਫਿਰ ਤੁਹਾਨੂੰ ਇਹ ਮਤਲਬ ਕਿ ਇਹ 'ਤੇ ਧਿਆਨ ਦੇਣਾ ਪਊਗਾ। ਜੇ ਤੁਸੀਂ ਹਾਂ ਵੀ ਕਹਿੰਦੇ ਆ ਕਿ ਇਹਨੂੰ ਲਗਾ ਕੇ ਅਸੀਂ ਲੰਮੇ ਪੈ ਜਾਈਏ ਜਾਂ ਆਪਣਾ ਹੋਰ ਕੰਮ ਕਰੀ ਜਾਈਏ, ਇਹਦੇ ਵੱਲ ਦੇਖੀਏ ਨਾ, ਫਿਰ ਤੁਹਾਨੂੰ ਇੱਦਾਂ ਦੇ ਟੱਕ ਵਾਲੇ ਕਮਰੇ ਨਹੀਂ ਹੋਣੇ ਚਾਹੀਦੇ ਹੈਗੇ, ਇੱਕਦਮ ਪਲੇਨ ਹੋਣ ਜਾਂ ਇਹਦੀ ਢਾਲ ਜਿਹੀ ਬਣਾ ਲਓ ਤਾਂ ਵਧੀਆ ਕੰਮ ਕਰਦਾ, ਬਹੁਤ ਵਧੀਆ ਕਰਦਾ ਆ। ਲਾਸਟ ਤੱਕ ਬਣੇ ਰਹੀਓ, ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਹਨੇ ਕਿੰਨਾ ਡਸਟ ਚੱਕਦਾ ਹੈ, ਪੂਰਾ ਦਿਖਾਵਾਂਗੇ, ਕਿਉਂਕਿ ਅਸੀਂ ਵੀ ਪਹਿਲੀ ਵਾਰ ਇਸ ਚੀਜ਼ ਨੂੰ ਦੇਖ ਰਹੇ ਹਾਂ ਅਤੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਾਉਣੀ ਵੀ ਬਣਦੀ ਸੀ, ਕਿਉਂਕਿ ਇੱਦਾਂ ਦੇ ਆਪਾਂ ਬਹੁਤ ਸੁਣੀ ਦੀਆਂ ਲੇਡੀਜ਼ ਵਾ ਜਿਨ੍ਹਾਂ ਨੂੰ ਕਹਿੰਦੀਆਂ ਕਿ ਕੰਮ ਵਾਲੀਆਂ ਮਿਲਦੀਆਂ ਨਹੀਂ, ਕੰਮ ਵਾਲੀਆਂ ਕੰਮ ਨਹੀਂ ਕਰਦੀਆਂ ਨਾ, ਸਾਡੇ ਕੋਲ ਸਫਾਈਆਂ ਨਹੀਂ ਹੁੰਦੀਆਂ, ਸਾਨੂੰ ਬੈਕ ਪੇਨ ਵਾ, ਸਾਨੂੰ ਆਹ ਪ੍ਰੋਬਲਮ ਆ, ਹੈ ਨਾ, ਨਹੀਂ ਹੁੰਦਾ ਹੈਗਾ। ਉਹਨਾਂ ਵਾਸਤੇ ਬਹੁਤ ਵਧੀਆ ਪ੍ਰੋਡਕਟ ਵਾ। ਜੇ ਮਹੀਨੇ ਤੁਹਾਡੇ ਕੋਲ 2-4 ਹਜ਼ਾਰ ਰੁਪਇਆ ਕੰਮ ਵਾਲੀ ਲੈ ਵੀ ਜਾਊਗੀ, ਹੈ ਨਾ, ਅਤੇ ਉਹ ਸਾਨੂੰ ਤਕਲੀਫ ਵੀ ਹੁੰਦੀ ਆ, ਅਤੇ ਸਾਲ ਦੀ ਆਪੇ ਦੇਖ ਲਓ ਕਿ ਕਿੰਨੇ ਬਣਦੇ ਜੇ 2-3 ਹਜ਼ਾਰ ਲੈ ਵੀ ਜਾਂਦੀ ਆ, ਅਤੇ ਇਹਦਾ ਸਾਲ ਦਾ ਸਿਰਫ 12,000, ਮਹੀਨੇ ਦਾ 1000 ਰੁਪਇਆ ਬਣਦਾ। ਜੇ 2 ਸਾਲ ਦੀ ਗਾਰੰਟੀ ਆ ਤਾਂ ਪੂਰਾ ਤੁਹਾਡੇ ਪੈਸੇ ਪੂਰੇ ਹੋ ਜਾਂਦੇ ਆ। ਪਰ ਵਧੀਆ ਤਰੀਕੇ ਨਾਲ ਤੁਸੀਂ ਵਰਤੋਂਗੇ ਇਹਨੂੰ ਅਤੇ ਵਧੀਆ ਤਰੀਕੇ ਨਾਲ ਰੱਖੋਗੇ ਤਾਂ ਵਧੀਆ ਟਾਈਮ ਵੀ ਕੱਢ ਜਾਂਦੀ ਇਹ ਚੀਜ਼। ਬਾਕੀ ਇਹ ਦੇਖੋ ਤੁਸੀਂ, ਆਹ ਦੇਖੋ, ਸਾਰਾ ਆਲੇ ਦੁਆਲੇ ਪਾਵੇ ਦੇ ਦੁਆਲੇ ਘੁੰਮ ਕੇ ਅਤੇ ਇਹ ਸਫਾਈ ਕਰ ਰਿਹਾ ਆ। ਇਹ ਤੁਸੀਂ ਦੇਖ ਵੀ ਸਕਦੇ ਆ, ਅਤੇ ਪਾਵੇ ਦੇ ਆਲੇ ਦੁਆਲੇ ਸਾਰਾ ਘੁੰਮ ਕੇ ਸਫਾਈ ਕਰਦਾ ਪਿਆ ਆ। ਅਤੇ ਇਹਨੇ ਬੈੱਡ ਦੇ ਥੱਲਿਓਂ ਵੀ ਜੇ ਕੋਈ, ਆਹ ਦੇਖੋ ਜਾਲੇ ਲੱਗੇ ਆ ਨਾ, ਇਹ ਬੈੱਡ ਦੇ ਥੱਲਿਓਂ ਜਾਲੇ ਵੀ ਕਿਤੇ ਲੱਗੇ ਹੋਣ ਅਤੇ ਜਿੱਥੇ ਤੱਕ ਇਹਦੀ ਪਹੁੰਚ ਹੁੰਦੀ ਹੈ, ਜਾਲੇ ਵੀ ਲਾਹ ਦਿੰਦਾ ਆ। ਅਤੇ ਜੇ ਸਾਡੇ ਜਿੱਦਾਂ ਅਸੀਂ ਲੇਡੀਜ਼ ਆ, ਪਤਾ ਵਾਲ ਵਾਹੁੰਦੇ ਹਾਂ ਜਾਂ ਵਾਲ ਚਲੇ ਜਾਂਦੇ ਆ, ਪੱਖੇ ਦੀ ਹਵਾ ਨਾਲ ਨੀਚੇ ਬੈੱਡ ਦੇ ਚਲੇ ਜਾਂਦੇ, ਸਾਡੇ ਕੋਲ ਨਹੀਂ ਨਿਕਲਦੇ ਹੈਗੇ। ਅਤੇ ਇਹ ਸਾਰੇ ਵਾਲ ਕੀ, ਕੋਈ ਲਿਫਾਫਾ ਕੀ, ਕੋਈ ਕੁਛ ਵੀ ਆ, ਬਾਹਰ ਨੂੰ ਲਿਆਉਣਾ, ਇਹ ਲਿਫਾਫਾ ਨਹੀਂ ਚੱਕਦਾ ਹੈਗਾ, ਵਾਲ ਸਾਰੇ ਇਕੱਠੇ ਕਰ ਲੈਂਦਾ ਆ। ਜਾਂ ਜਾਲੇ ਕੋਈ ਇਹਦੇ ਤੱਕ ਪਹੁੰਚ ਜਿਹੜੀ ਜਾਲੇ ਲੱਗ ਜਾਂਦੇ ਆ ਅਤੇ ਉਹ ਜਾਲੇ ਵੀ ਲੱਥ ਜਾਂਦੇ ਆ। ਜਿੱਦਾਂ ਬੈੱਡ ਦੇ ਥੱਲੇ ਤੁਹਾਨੂੰ ਪਤਾ ਆਮ ਕਿ ਜਾਲੇ ਲੱਗ ਹੀ ਜਾਂਦੇ, ਸਾਡਾ ਹੱਥ ਨਹੀਂ ਪਹੁੰਚਦਾ ਹੈਗਾ। ਅਤੇ ਇਹਨੇ ਦੇਖੋ ਜਾਲੇ ਵੀ ਲਾਹ ਦਿੱਤੇ ਆ ਅਤੇ ਇਹਨੇ ਪਾਵਿਆਂ ਦੇ ਆਲੇ ਦੁਆਲੇ ਵੀ ਘੁੰਮ ਕੇ ਚੰਗੀ ਤਰ੍ਹਾਂ ਸਫਾਈ ਕਰਨੀ ਆ, ਜਿੰਨੀ ਸਾਰੀ ਡਸਟ ਚੱਕਣੀ ਆ। ਹਾਂ, ਪਹਿਲਾਂ ਤੁਸੀਂ ਡਸਟ ਵਾਸਤੇ ਲਾਓ ਇਹਨੂੰ, ਸਾਰੀ ਸਫਾਈ ਕਰੋ। ਇਹਦੇ ਬਰੱਸ਼ ਜਿਹੇ ਆ, ਸਾਰਾ ਚੱਕ ਦਿੰਦਾ ਬਰੱਸ਼ਾਂ ਦੇ ਨਾਲ ਸਾਰੀ ਡਸਟ। ਆ ਦੇਖੋ ਲਿਫਾਫਾ ਲਿਆ ਹੈ ਨਾ, ਇਹ ਇਹੋ ਜਿਹੇ ਪ੍ਰੋਡਕਟ, ਪਰ ਇਹਨੇ ਲਿਫਾਫਾ ਚੱਕਣਾ ਨਹੀਂ, ਇਹਨਾਂ ਲਿਫਾਫਾ ਲੈ ਕੇ ਬਾਹਰ ਰੱਖ ਦੇਣਾ ਲਿਆ ਕੇ। ਲਿਫਾਫਾ ਇਹਨੇ ਅੰਦਰ ਨਹੀਂ ਜਾਂਦਾ, ਸਿਰਫ ਇਹਦੇ ਵਿੱਚ ਡਸਟ, ਨਿੱਕੇ ਨਿੱਕੇ ਕਣ ਮਿੱਟੀ 'ਤੇ ਜਾਂਦੇ ਜਾਂ ਕੋਈ ਵਾਲ ਵਾ ਸਾਡੇ ਨੀਚੇ ਬੈੱਡ ਦੇ ਚੱਲ ਜਾਂਦੇ, ਝਾੜੂ ਹਵਾ ਦੇ ਨਾਲ ਚੱਲ ਜਾਂਦੇ। ਅਸੀਂ ਆਪਣੇ ਰੂਮ 'ਚ ਜਦੋਂ ਸਿਰ ਪਾਉਂਦੇ ਹਾਂ, ਵਾਲ ਚਲੇ ਜਾਂਦੇ ਆ, ਉਹਦੇ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ। ਦੇਖੋ ਨੀਚੇ ਘੁੰਮਦਾ ਪਿਆ ਬੈੱਡ 'ਤੇ। ਹਾਂ, ਬੈੱਡ ਉੱਚੇ ਚਾਹੀਦੇ ਜਿਹੜਾ ਇਹ ਆਸਾਨੀ ਨਾਲ ਬੈੱਡ ਦੇ ਨੀਚੇ ਘੁੰਮ ਸਕੇ।
ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪ੍ਰੋਡਕਟ ਆ ਇਹੋ, ਤੇ ਜ਼ਰੂਰ ਬਾਏ ਕਰੋ। ਤੇ ਆਪਾਂ ਨੂੰ ਬਹੁਤ ਵਧੀਆ ਚੀਜ਼ ਲੱਗੀ ਆ, ਹੈ ਨਾ। ਤੇ ਇੱਕ ਲੇਡੀਜ਼ ਵਾਸਤੇ ਆ, ਹੈ ਨਾ, ਬਹੁਤ ਆਸਾਨ ਵਾ ਕੰਮ ਕਰਨਾ। ਜਿੰਨਾ ਕੁ ਲੇਡੀਜ਼ ਕੋਲ ਨਹੀਂ ਹੁੰਦਾ ਹੈਗਾ ਝਾੜੂ ਪੋਚਾ, ਤਕਰੀਬਨ ਝਾੜੂ ਪੋਚਾ ਨਹੀਂ ਸਾਡੇ ਕੋਲ ਹੁੰਦਾ ਹੈਗਾ, ਤੇ ਉਹਦੇ ਲਈ ਇਹ ਵਧੀਆ ਚੀਜ਼ ਵਾ। ਤੇ ਇਸ ਤੋਂ ਬਾਅਦ ਅਸੀਂ ਮੋਪ ਵੀ ਕਰਕੇ ਤੁਹਾਨੂੰ ਦਿਖਾਵਾਂਗੇ, ਤੇ ਬਾਕੀ ਵੀਡੀਓ ਨਾਲ ਬਣੇ ਰਹੀਓ। ਇਹ ਸਿਰਫ ਡਸਟ ਹੋ ਰਹੀ ਆ, ਤੇ ਇੱਕ ਲੋਬੀ ਦੀ ਕੀਤੀ, ਇੱਕ ਕਮਰੇ ਦੀ ਡਸਟ ਇਹਨੇ ਕੀਤੀ ਹੈ। ਜਿੰਨਾ ਤੁਸੀਂ ਲਾ ਦੋਗੇ ਉਨਾ ਹੀ ਇਹ ਡਸਟ ਉੱਥੇ ਉੱਥੇ ਦੀ ਕਰਦਾ ਆ। ਤੁਹਾਨੂੰ ਮੈਪ ਹੀ ਲਾਉਣਾ ਪੈਂਦਾ। ਜੇ ਤੁਸੀਂ ਸਾਰੇ ਆਪਣੇ ਘਰ ਦਾ ਮੈਪ ਲਾ ਦੋ, ਇਹਨੇ ਆਪਣਾ ਜੋ ਵੀ ਇਹਨੇ ਆਪਣਾ ਟਾਈਮਿੰਗ ਪਤਾ ਲੱਗ ਜਾਣਾ, ਇੰਨੇ ਟਾਈਮ 'ਤੇ ਇਹਨੇ ਸਾਰਾ ਤੁਹਾਨੂੰ ਸਫਾਈ ਕਰਕੇ ਦੇ ਦੇਣੀ ਆ, ਤੇ ਫਿਰ ਇਹਨੇ ਦੁਬਾਰਾ ਆ ਕੇ ਚਾਰਜਿੰਗ 'ਤੇ ਲੱਗ ਜਾਣਾ ਆ। ਇੱਕ ਜ਼ਰੂਰ ਗੱਲ ਕਵਾਂਗੀ ਕਿ ਸਾਡੇ ਘਰਾਂ ਦੇ ਵਿੱਚ ਜਿੱਦਾਂ ਨਿੱਕੇ ਨਿੱਕੇ ਉੱਚੇ ਨੀਵੇਂ ਹੁੰਦੇ ਆ, ਪੱਟ ਜਿਹੀ ਬਣੀ ਹੁੰਦੀ ਆ, ਪਲੇਨ ਇੱਕੋ ਸਾਰਾ ਹੋਵੇ ਤੇ ਵਧੀਆ ਆ। ਬਾਕੀ ਇਹ ਦੇਖੋ, ਹੁਣ ਤੁਹਾਨੂੰ ਕੱਢ ਕੇ ਦਿਖਾਵਾਂਗੇ ਸਾਰਾ ਇਹਦੇ ਵਿੱਚ ਜਿੰਨਾ ਗੰਦ ਨਿਕਲਦਾ ਪਿਆ ਆ। ਤੇ ਲੋ ਜੀ, ਇੱਧਰ ਭਾਜੀ ਹੁਣਾਂ ਨੇ ਖੋਲ੍ਹ ਲਿਆ। ਇਹ ਦੇਖੋ, ਇਹ ਡਸਟਰ ਦੇਖੋ, ਇਹ ਜਿਹੜੇ ਇਹਦੇ ਹੁੰਦੇ ਆ ਨਾ ਝਾੜੂ ਜੇ, ਖੰਭ ਜੇ ਲੱਗੇ ਹੁੰਦੇ ਆ, ਇਹਦੇ ਵਿੱਚ ਦੇਖੋ ਕਿੰਨੇ ਵਾਲ ਫਸੇ ਹੋਏ ਆ। ਇਹ ਦੇਖੋ ਡਸਟ ਇੱਦਾਂ ਸਾਰਾ ਤਕਰੀਬਨ ਇੱਦਾਂ ਡਸਟ ਵਾਲ ਇੱਦਾਂ ਵੀ ਇਕੱਠੇ ਕਰ ਦਿੰਦਾ, ਔਰ ਇਹਨੂੰ ਵਿੱਚੋਂ ਵੀ ਜਿਹੜੀ ਡਸਟ ਨਿਕਲਣੀ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ ਤੇ ਸ਼ੇਅਰ ਜ਼ਰੂਰ ਕਰਿਓ। ਦੇਖੋ, ਇਹ ਦੇਖੋ, ਸਾਰਾ ਹੀ ਘੱਟਾ ਚੱਕ ਦਿੱਤਾ ਇਹਨੇ। ਆ ਦੇਖੋ, ਇਹ ਆ ਦੇਖੋ, ਚਲੋ ਜੀ, ਲਓ ਜੀ, ਇਹ ਹੈ ਇਹਦਾ ਕੰਮ। ਤੇ ਇਹ ਫਿਲਟਰ ਪਿੱਛੇ ਲੱਗਾ ਹੋਇਆ, ਇਹਦੇ ਵਿੱਚ ਅਸੀਂ ਪਾਣੀ ਪਾਉਣਾ ਆ, ਤੇ ਉਹ ਵੀ ਤੁਹਾਨੂੰ ਸਾਰਾ ਕਰਕੇ। ਫਿਰ ਇਹਦੀ ਡਸਟ ਜਿੱਦਾਂ ਇਹ ਦੇਖੋ, ਇਹ ਬਰੱਸ਼ ਅੰਦਰ ਲੱਗਦਾ ਆ, ਇਹਦੇ ਵਿੱਚ ਵੀ ਤੁਹਾਨੂੰ ਤੁਸੀਂ ਦੇਖੋ, ਇਹ ਦੇਖੋ ਕਿਤੇ ਚੱਕੇ ਪਏ ਆ ਵਾਲ ਵਾ, ਕੋਈ ਧਾਗਾ ਡਿੱਗਿਆ ਆ, ਸਾਰਾ ਹੀ ਚੱਕ ਦਿੰਦਾ ਆ। ਬਹੁਤ ਵਧੀਆ ਪ੍ਰੋਡਕਟ ਵਾ ਤੇ ਜ਼ਰੂਰ ਇੱਕ ਵਾਰ ਬਾਏ ਕਰੋ। ਇਹ ਹੈਗਾ ਫਿਲਟਰ ਵਾ ਇਹਦਾ। ਤੇ ਬਾਅਦ ਵਿੱਚ ਤੁਸੀਂ ਜਿਸ ਵੇਲੇ ਇਹਨੂੰ ਪਾਣੀ ਪਾਉਂਦੇ ਆ, ਤੇ ਦੇਖੋ ਇੱਥੇ ਪਾਣੀ ਪਾ ਦੇਣਾ, ਦੇਖੋ। ਤੇ ਪਾਣੀ ਲਾਈਜ਼ੋਲ ਪਾ ਕੇ, ਹਾਂ ਲਾਈਜ਼ੋਲ ਪਾ ਸਕਦੇ, ਲਿਕੁਅਡ ਕੋਈ ਵੀ ਹੋਵੇ, ਚਾਹੇ ਤੁਸੀਂ ਫਰਨੈਲ ਪਾ ਲਓ, ਚਾਹੇ ਲਾਈਜ਼ੋਲ ਪਾ ਕੇ ਲਿਕੁਅਡ ਮੱਗ 'ਚ ਥੋੜ੍ਹਾ ਜਿਹਾ ਰਲਾ ਲਓ। ਇੱਕ ਗਲਾਸ ਹੀ ਸਿਰਫ ਪਾਣੀ ਦਾ ਪੈਂਦਾ, ਵਾਧੂ ਪਾਣੀ ਨਹੀਂ ਇਹ 'ਚ ਪੈਂਦਾ ਹੈਗਾ। ਤੇ ਇਹਨੇ ਆਪਣੇ ਆਪ ਪਾਣੀ ਲਈ ਜਾਣਾ ਆ, ਤੁਸੀਂ ਇੱਕ ਬੂੰਦ ਛੱਡਣੀ ਆ। ਹਾਂ, ਇਹਦਾ ਇਹ ਵੀ ਆ, ਮੋਪ ਮੈਪ 'ਤੇ ਜਦੋਂ ਤੁਸੀਂ ਮੋਪ ਲਗਾਉਣਾ, ਮੈਪ 'ਤੇ ਤੁਸੀਂ ਦੇਖ ਲਓਗੇ, ਇੱਕ ਇੱਕ ਬੂੰਦ ਛੱਡਣੀ ਆ, ਬਹੁਤਾ ਉਹ ਨਾ ਹੋਵੇ, ਜ਼ਿਆਦਾ ਗਿੱਲਾ ਵੀ ਨਾ ਰਹੇ। ਤੇ ਜਿੱਦਾਂ ਸਰਦੀਆਂ ਦਾ ਮੌਸਮ ਆ ਤੇ ਤੁਸੀਂ ਇੱਕ ਇੱਕ ਬੂੰਦ ਛੱਡ ਕੇ ਤੇ ਇੱਦਾਂ ਅਟੈਚ ਆ। ਦੇਖੋ ਮੋਪ ਆ ਇਹੋ, ਇਹ ਜਿਹੜਾ ਅਟੈਚ ਕਰ ਰਹੇ ਆ ਮੋਪ ਆ। ਤੇ ਇਸ ਤਰ੍ਹਾਂ ਅਟੈਚ ਕਰਕੇ ਤੇ ਤੁਸੀਂ ਇਹਨੂੰ, ਇਹ ਦੇਖੋ,
ਇਸ ਤਰ੍ਹਾਂ ਲਗਾ ਦੇਣਾ ਆ ਤੇ ਫਿਰ ਇਸ ਤੋਂ ਬਾਅਦ ਤੁਸੀਂ ਚਾਲੂ ਕਰ ਦੇਣਾ ਆ। ਦੇਖੋ, ਇੱਥੇ ਲਗਾ ਦਿੱਤਾ ਆ ਤੇ ਹੁਣ ਇਹ ਆਪਣੇ ਆਪ ਇਹਨੇ ਦੇਖੋ ਆਪਣੇ ਆਪ ਹੀ ਪੋਚਾ ਲਗਾਉਣਾ ਸ਼ੁਰੂ ਕਰ ਦੇਣਾ ਆ। ਬਹੁਤ ਵਧੀਆ ਚੀਜ਼ ਵਾ, ਪ੍ਰੋਡਕਟ ਵਾ। ਤੇ ਫਿਰ ਤੁਹਾਨੂੰ ਬਾਕੀ ਇਹ ਪੋਚਾ ਵੀ ਲਗਾਈ ਜਾਂਦਾ ਨਾਲੇ ਨਾਲੇ, ਜਿਹੜੇ ਝਾੜੂ ਦੇ ਆ ਉਹ ਵੀ ਫੇਰੀ ਜਾਣੇ, ਨਾਲ ਨਾਲ ਪੋਚਾ ਵੀ ਲਗਾਈ ਜਾਣਾ। ਬਟ ਇਹ ਆ ਕਿ ਡਸਟ ਤੁਸੀਂ ਪਹਿਲਾਂ ਚੱਕ ਲਓ ਤੇ ਬਾਅਦ ਵਿੱਚ ਮੋਪ ਲਗਾਉਂਗੇ ਤੇ ਪੋਚਾ ਲਗਾਉਂਗੇ ਤਾਂ ਬਹੁਤ ਵਧੀਆ ਰਿਜ਼ਲਟ ਦਿੰਦਾ ਆ। ਜੇ ਤੁਸੀਂ ਡਸਟ ਔਰ ਮੋਪ ਦੋਨੋਂ ਲਗਾ ਦੋਗੇ ਤਾਂ ਫਿਰ ਤੁਹਾਨੂੰ ਪਤਾ ਥੋੜ੍ਹੀ ਗੰਦਗੀ ਜਿਹੀ ਰਹਿੰਦੀ ਹੈ। ਜੇ ਤੁਸੀਂ ਡਸਟ ਚੱਕ ਲਓਗੇ, ਇੱਕ ਇੱਕ ਕਣੀ ਡਸਟ ਦੀ ਚੱਕ ਲੈਂਦਾ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਬਾਹਰ ਆ ਲੈਣ ਦਿਓ ਤੇ ਤੁਹਾਨੂੰ ਇਹ ਵੀ ਦਿਖਾਵਾਂਗੇ, ਪੋਚਾ ਦਿਖਾ ਵੀ ਦੇਵਾਂਗੇ ਕਿ ਸੱਚੀ ਪੋਚਾ ਲਗਾਉਂਦਾ, ਕਿ ਤੁਸੀਂ ਐਵੇਂ ਨਾ ਨਾ ਕਹੋ ਕਿ ਐਵੇਂ ਘਰੇ ਵੀਡੀਓ ਬਣਾਈ ਜਾਂਦੇ ਆ। ਤੇ ਸਾਨੂੰ ਤਾਂ ਵਧੀਆ ਲੱਗੀ ਚੀਜ਼ ਤੇ ਅਸੀਂ ਬਾਏ ਜ਼ਰੂਰ ਕਰਾਂਗੇ, ਤੁਸੀਂ ਬਾਏ ਕਰੋ ਤੇ ਬਹੁਤ ਵਧੀਆ ਚੀਜ਼ ਵਾ। ਹਾਂ, ਇਹ ਆ ਕਿ ਇਹ ਟਾਈਲਾਂ 'ਤੇ ਚੱਲਣਾ ਜਾਂ ਮਾਰਬਲ ਆ, ਇੱਕੋ ਜਿਹਾ ਘਰ ਵਾ, ਜਿਸ ਵੇਲੇ ਕਿਤੇ ਟੱਕ ਆਉਂਦੀ ਆ ਉੱਥੋਂ ਤੁਹਾਨੂੰ ਚੱਕ ਕੇ ਰੱਖਣਾ ਪਊਗਾ, ਤੁਹਾਨੂੰ ਇਹਦਾ ਧਿਆਨ ਰੱਖਣਾ ਪਊਗਾ। ਜੇ ਤੁਸੀਂ ਤੁਹਾਡਾ ਇੱਕੋ ਜਿਹਾ ਘਰ ਆ, ਉਹਦੇ ਵਿੱਚ ਤੁਸੀਂ ਇਹਨੂੰ ਇੱਦਾਂ ਹੀ ਰੱਖ ਸਕਦੇ ਆ ਤੇ ਤੁਸੀਂ ਚਲਾ ਕੇ ਆਪਣਾ ਜਿਹੜਾ ਹੋਰ ਵੀ ਕੰਮ ਕਰਨੇ ਆ ਕਰ ਸਕਦੇ ਆ, ਤੇ ਇਹਦੇ ਵੱਲ ਧਿਆਨ ਦੇਣ ਦੀ ਲੋੜ ਨਹੀਂ। ਉਹ ਵੀ ਤਾਂ ਕਿ ਜੇ ਤੁਹਾਡਾ ਘਰ ਇੱਕੋ ਜਿਹਾ ਹੈ। ਜੇ ਤੁਹਾਡੇ ਘਰ ਦੇ ਟੱਕ ਅੱਗੇ ਪਿੱਛੇ ਆ ਤਾਂ ਤੁਹਾਨੂੰ ਮੈਪ ਦੇਖਣਾ ਪੈਣਾ ਆ, ਜਿਸ ਵੇਲੇ ਜਿੱਥੇ ਟੱਕ ਵਾ ਉੱਥੋਂ ਤੁਹਾਨੂੰ ਦੇਖਣਾ ਪੈਣਾ। ਬਾਕੀ ਇਹ ਜਿਹੜਾ ਆਲੇ ਦੁਆਲੇ ਆ, ਇਹਦੇ ਤੁਸੀਂ ਇਹ ਆ ਕਿ ਜਿਸ ਵੇਲੇ ਇਹ ਕਿਸੇ ਚੀਜ਼ 'ਚ ਜਾ ਕੇ ਵੱਜਦਾ ਜਾਂ ਬੈੱਡ 'ਚ ਜਾਂ ਕੋਈ ਲੋਹੇ ਦੀ ਚੀਜ਼ 'ਚ ਜਾ ਕੇ ਵੱਜਦਾ, ਟੱਕ ਟੱਕ ਦੀ ਆਵਾਜ਼ ਆਉਂਦੀ ਆ। ਇਹਦੇ ਤੁਸੀਂ ਆਲੇ ਦੁਆਲੇ ਸੈਲੋ ਟੇਪ ਲਗਾ ਲਓ। ਇਹ ਦੇਖੋ, ਮੈਂ ਪਾਣੀ ਨਾਲ, ਹਾਂ, ਮੈਂ ਇਹ ਚੈੱਕ ਕਰ ਰਹੀ ਸੀਗੀ ਕਿ ਨੀਚੇ ਕੋਈ ਪਾਣੀ, ਮਤਲਬ ਕਿ ਮੋਪ ਵੈਸੇ ਹੀ ਆ, ਕਿਉਂਕਿ ਟੈਸਟ ਕਰਨਾ ਚਾਹੀਦਾ ਇਸ ਚੀਜ਼ ਨੂੰ। ਕਿ ਮੈਂ ਨੀਚੇ ਹੱਥ ਲਗਾ ਕੇ ਦੇਖਿਆ ਕਿ ਪਾਣੀ ਛੱਡਦਾ ਵੀ ਹੈਗਾ, ਪੋਚਾ ਲਗਾਉਂਦਾ ਵੀ। ਜਦੋਂ ਅਸੀਂ ਪੋਚਾ ਲਗਾਈਦਾ ਸਾਨੂੰ ਪਤਾ ਲੱਗਦਾ ਪਾਣੀ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਪੋਚਾ ਲਗਾਇਆ ਆ। ਤੇ ਇਹ ਮੈਂ ਟੈਸਟਡ ਕਰਕੇ ਦੇਖਿਆ ਕਿ ਹਾਂ ਬਈ ਇਹ ਨੀਚੇ ਦੇਖਾ ਤਾਂ ਸਹੀ ਕਿ ਥੱਲੇ ਗਿੱਲਾ ਵੀ ਹੁੰਦਾ ਹੈ ਫਰਸ਼, ਕਿ ਐਵੇਂ ਇਹੋ ਮਤਲਬ ਕਿ ਬੇਕਾਰ ਚੀਜ਼ ਆ। ਬਟ ਇਹ ਬੇਕਾਰ ਚੀਜ਼ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਵਾ। ਤੇ ਤਾਂ ਪੂਰਾ ਇੰਜੋਏ ਕਰਿਓ। ਵਧੀਆ ਲੱਗਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਨਿਊ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੁਹਾਨੂੰ ਪਤਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਲਦੀ ਜਲਦੀ ਇਹ ਮੰਗਵਾ ਲਓ ਤੇ ਬਹੁਤ ਵਧੀਆ ਪ੍ਰੋਡਕਟ ਵਾ। ਤੇ ਚਲੋ ਬਾਅਦ ਵਿੱਚ ਵੀ ਮੰਗਵਾ ਸਕਦੇ ਆ, ਜਿਹਨਾਂ ਕੋਲ ਨਹੀਂ ਸਫਾਈਆਂ ਹੁੰਦੀਆਂ ਉਹ ਬਾਅਦ ਵਿੱਚ ਵੀ ਕਰ ਸਕਦੇ ਆ। ਇਹ ਡੇਲੀ ਡੇਲੀ ਯੂਜ਼ ਹੋਣ ਵਾਲੀ ਚੀਜ਼ ਵਾ, ਹੈ ਨਾ। ਤੇ ਇਹ ਤਾਂ ਡਸਟ ਇਸ ਤਰ੍ਹਾਂ ਕਰ ਦਿੰਦਾ, ਤੁਸੀਂ ਤੀਜੇ ਦਿਨ ਸਫਾਈ ਭਾਵੇਂ ਕਰੋ, ਚੌਥੇ ਦਿਨ ਕਰੋ ਸਫਾਈ, ਇੱਦਾਂ ਦੀ ਡਸਟ। ਹਾਂ, ਦੇਖੋ, ਇੱਥੇ ਲੋਹੇ ਦੀ ਚੀਜ਼ 'ਚ ਜਿਸ ਤਰ੍ਹਾਂ ਇਹ ਵੱਜਦਾ ਤੇ ਇਹਦੀ ਟੱਕ ਟੱਕ ਦੀ ਆਵਾਜ਼ ਆਉਂਦੀ, ਆਲੇ ਦੁਆਲੇ ਇਹਦੇ ਝਰੀਟਾਂ ਵੀ ਪੈ ਸਕਦੀਆਂ ਆ। ਤੇ ਇਹਦੇ ਵਿੱਚ ਤੁਸੀਂ ਜੇ ਆਲੇ ਦੁਆਲੇ ਨੂੰ ਸੈਲੋ ਟੇਪ ਜਾਂ ਕੋਈ ਹੋਰ ਟੇਪ ਆ ਮਿਲਦੀ, ਇੰਨੀ ਚੌੜੀ ਟੇਪ ਲਗਾ ਲਓ। ਤੇ ਹਾਂ, ਨੀਚੇ ਇਹ ਦੇਖੋ ਕਿ ਨੀਚੇ ਵੜ ਸਕੇ, ਜਿੱਥੇ ਖੁੱਲ੍ਹੀ ਜਗ੍ਹਾ ਹੋਵੇ, ਜਿੱਥੇ ਤੱਕ ਇਹ ਆਸਾਨੀ ਨਾਲ ਜਾ ਸਕੇ। ਤੇ ਇਹ ਕੋਨੇ ਕੋਨੇ ਤੱਕ ਕੀ ਡਸਟ ਵੀ ਚੱਕ ਦਿੰਦਾ ਤੇ ਮੋਪ ਵੀ ਕੋਨੇ ਕੋਨੇ ਤੱਕ ਲਗਾ ਕੇ ਆਉਂਦਾ ਆ।
ਬਾਕੀ ਇੱਥੇ ਤੁਹਾਨੂੰ ਮੈਂ ਚੈੱਕ ਕਰਕੇ ਦਿਖਾਉਣੀ, ਬਾਹਰ ਨੂੰ ਆ ਲੈਣ ਦਿਓ, ਬਾਕੀ ਚੈੱਕ ਕਰਕੇ ਵੀ ਦਿਖਾਉਂਗੀ ਕਿ ਵਾਕਈ ਪਾਣੀ ਹੈ। ਪਾਣੀ ਤੁਹਾਨੂੰ ਹੱਥਾਂ 'ਤੇ ਵੀ ਦਿਖਾਉਂਗੀ, ਪਹਿਲਾਂ ਵੀ ਮੈਂ ਚੈੱਕ ਕੀਤਾ, ਹੁਣ ਵੀ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਆ ਕੇ। ਇੱਕ ਵਾਰੀ ਪੋਚਾ ਲਗਾ ਲਾਂ ਦਿਓ ਬਾਹਰ ਵੀ। ਬਹੁਤ ਵਧੀਆ ਪੋਚਾ ਲਗਾਉਂਦਾ, ਸਾਨੂੰ ਤਾਂ ਵਧੀਆ ਚੀਜ਼ ਲੱਗੀ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦੀ ਇਹ ਪ੍ਰੋਡਕਟ ਲੱਗਾ ਆ। ਤੇ ਕਈ ਲੇਡੀਜ਼ ਤੁਹਾਨੂੰ ਪਤਾ ਕਿ ਜੋਬ ਵਾਲੀਆਂ ਹੁੰਦੀਆਂ, ਉਹਨਾਂ ਨੂੰ ਘਰ ਦਾ ਕੰਮ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ ਬਹੁਤ ਹੈ ਨਾ ਔਖਾ ਲੱਗਦਾ, ਉਹਦੇ ਵਿੱਚ ਮੋਪ ਕਰਨਾ, ਡਸਟ ਕਰਨੀ ਬਹੁਤ ਔਖੀ ਲੱਗਦੀ। ਤੁਸੀਂ ਇਹ ਪ੍ਰੋਡਕਟ ਜ਼ਰੂਰ ਮੰਗਾਓ, ਬਹੁਤ ਵਧੀਆ ਪ੍ਰੋਡਕਟ ਵਾ ਅਤੇ ਤੁਹਾਨੂੰ ਆਸਾਨ ਹੋ ਜੂ ਕੰਮ ਕਰਨਾ। ਅਤੇ ਤੁਸੀਂ ਇਹਨੂੰ ਸਵੇਰੇ ਸਵੇਰੇ ਭਾਵੇਂ ਆਪਣਾ ਕੰਮ ਵੀ ਕਰੀ ਜਾਓ ਅਤੇ ਇਹਨੂੰ ਲਗਾ ਕੇ ਛੱਡ ਦਿਓ ਅਤੇ ਬਹੁਤ ਵਧੀਆ ਕੰਮ ਕਰਦਾ ਆ। ਅਤੇ ਬਹੁਤ ਵਧੀਆ ਪੋਚਾ ਵੀ ਲਗਾਇਆ, ਮੈਂ ਦੇਖਦੀ ਪਈ ਹਾਂ ਇਹਨੂੰ ਕਿ ਹਾਂ ਬਈ, ਕਿ ਦੇਖੋ ਇੱਥੇ ਦੇਖਦੇ ਪਏ ਹਾਂ ਕਿ ਹਾਂ ਬਈ ਇਹ ਪੋਚਾ ਸਹੀ ਲਗਾਉਂਦਾ ਕਿ ਨਹੀਂ ਲਗਾਉਂਦਾ ਹੈਗਾ। ਅਤੇ ਬਾਕੀ ਤੁਹਾਨੂੰ ਪਤਾ ਨਹੀਂ, ਸਾਨੂੰ ਤਾਂ ਦਿਸਦਾ ਪਿਆ, ਤੁਹਾਨੂੰ ਕੈਮਰੇ 'ਚ ਪਤਾ ਨਹੀਂ ਕਿ ਕੈਚਅਪ ਹੁੰਦਾ ਹੋਊਗਾ ਕਿ ਨਹੀਂ, ਕਿ ਗਿੱਲਾ ਹੁੰਦਾ ਹੈ ਕਿ ਨਹੀਂ ਜੋ ਵੀ ਫਰਸ਼ ਵਾ। ਹਾਂ, ਇਹ ਆ ਕਿ ਸੀਮਟ ਵਾਲੇ ਫਰਸ਼ ਉੱਤੇ ਨਹੀਂ ਲਗਾਇਆ ਜਾਂਦਾ, ਸਿਰਫ ਟਾਇਲ ਔਰ ਮਾਰਬਲ 'ਤੇ ਇਹਨੂੰ ਜਿੱਦਾਂ ਮਰਜ਼ੀ ਛੱਡ ਦਿਓ ਲਗਾ ਸੈੱਟ ਕਰਕੇ, ਤਾਂ ਬਹੁਤ ਵਧੀਆ ਕੰਮ ਕਰਦਾ ਆ। ਇਹ ਅਸੀਂ ਇਹਦੇ ਨੀਚੇ ਪੈਰ ਭਾਜੀ ਤਾਂ ਰੱਖਦੇ ਪਏ ਸੀਗੇ, ਹਾਂ ਬਈ ਇਹ ਨੀਚੇ ਜੇ ਫਸ ਗਿਆ ਤਾਂ ਨਿਕਲਣਾ ਨਹੀਂ ਹੈਗਾ, ਫਿਰ ਇਹਨੇ ਮਤਲਬ ਇਹ 'ਤੇ ਜਿੱਦਾਂ ਇਹਨੇ ਲੱਗ ਜਾਣਾ ਕਿ ਹਾਂ ਬਈ ਇਸ ਤਰ੍ਹਾਂ ਦੇਖੋ। ਅਤੇ ਜਿੱਥੇ ਵੀ ਤੁਸੀਂ ਬੈੱਡ ਵਾ, ਬੈੱਡ 'ਤੇ ਤੁਹਾਡੇ ਪਾਵੇ ਜਿਹੜੇ ਉੱਚੇ ਹੋਣੇ ਚਾਹੀਦੇ ਕਿ ਜਿਹੜਾ ਆਸਾਨੀ ਨਾਲ ਨੀਚੇ ਸਫਾਈ ਕਰ ਸਕੇ। ਜੇ ਨੀਚੇ ਫਸ ਗਿਆ ਤਾਂ ਫਿਰ ਨਿਕਲਣਾ ਨਹੀਂ ਹੈਗਾ। ਇਸ ਕਰਕੇ ਤੁਸੀਂ ਇੱਦਾਂ ਦੀ ਜਗ੍ਹਾ ਹੀ ਰੱਖੋ ਕਿ ਜਿੱਥੇ ਆਸਾਨੀ ਨਾਲ ਸਫਾਈ ਹੋ ਸਕੇ। ਤੇ ਹੁਣ ਮੈਂ ਇੱਥੇ ਤੁਹਾਨੂੰ ਚੈੱਕ ਵੀ ਕਰਕੇ ਦਿਖਾਵਾਂਗੀ। ਬਾਕੀ ਵੀਡੀਓ ਵਧੀਆ ਲੱਗਦੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪ੍ਰੋਡਕਟ ਕਿੱਦਾਂ ਲੱਗਾ। ਸਪੈਸ਼ਲ ਲੇਡੀਜ਼ ਵਾਸਤੇ ਵੀਡੀਓ ਇਹ ਬਣਾਈ ਆ ਕਿ ਕਈ ਆਪਣੀਆਂ ਲੇਡੀਜ਼ ਕਹਿੰਦੀਆਂ ਕਿ ਹਾਂ ਵੀ ਸਾਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਸੀ, ਜੋਬ ਵਾਲੀਆਂ ਆ, ਸਾਨੂੰ ਝਾੜੂ ਪੋਚਾ ਕਰਨਾ ਪੈਂਦਾ, ਕੰਮ ਵਾਲੀਆਂ ਮਿਲਦੀਆਂ ਨਹੀਂ, ਵਿਸ਼ਵਾਸ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਹੁਣ ਇੱਥੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਨੂੰ ਤੇ ਦੇਖਦੇ ਹਾਂ ਕਿ ਕਿੰਨਾ ਕੋਈ ਵਾਕਿਆ ਹੀ ਪੋਚਾ ਲਗਾਉਂਦਾ, ਇਹ ਵੀ ਤੁਹਾਨੂੰ ਕਲੀਅਰ ਕਰ ਦਾਂਗੇ ਇੱਥੇ। ਤੇ ਦੇਖੋ ਜੀ ਕਿਹੋ ਜਿਹੀ ਮਸ਼ੀਨਰੀ ਆ ਗਈ ਆ ਤੇ ਬਹੁਤ ਆਸਾਨ ਜਿਹੜਾ ਕੰਮ ਕਰ ਦਿੰਦੀ ਹੈ। ਜਿਹੜਾ ਆ ਨਾ ਇੱਥੇ ਪੋਚਾ ਲਗਾਉਂਦਾ, ਇਹ ਘੁੰਮ ਘੁੰਮ ਕੇ ਚੰਗੀ ਤਰ੍ਹਾਂ ਪੋਚਾ ਲਗਾਉਂਦਾ ਆ। ਉਹ ਲਓ ਜੀ, ਹੱਥ ਫੇਰ ਕੇ ਦਿਖਾਉਂਦੇ ਆ ਤੁਹਾਨੂੰ, ਗਿੱਲਾ ਹੱਥ ਹੁੰਦਾ ਕਿ ਨਹੀਂ ਮੇਰਾ, ਦਿਖਾਉਂਦੇ ਆ ਸਾਰਾ। ਇਹ ਆਹ ਦੇਖੋ, ਇਹ ਮੈਨੂੰ ਤਾਂ ਆਹ ਦੇਖੋ, ਤੁਸੀਂ ਆਪ ਦੇਖ ਸਕਦੇ ਆ। ਦੇਖੋ ਹੱਥ ਗਿੱਲੇ ਹੋ ਗਏ ਨਾ ਮੇਰੇ ਤੇ।